ਇੱਕ ਓੰਕਾਰ ਸਤਿਗੁਰ ਪ੍ਰਸਾਦ। Fatehnama ਪਾਤਸ਼ਾਹੀ ਦਸਵੀਂ। ਬਨਾਮੇ ਖੁਦਾਵੰਦ ਤੇਗੋ ਤਬਰ, ਖੁਦਾਵੰਦ ਤੀਰੋ ਸਨਾਨੋ ਸਪਰ, ਖੁਦਾਵੰਦ ਮਰਦਾਨ ਜੰਗਾ ਜ਼ਮਾ, ਖੁਦਾਵੰਦ ਅਸਪਾਨ ਪਾਦਰ ਹਵਾ। ਹਮਾ ਕੋ ਤੁਰਾ ਪਾਦਸ਼ਾਹੀ ਬਦਾਦ, ਬਮਾ ਦੌਲਤੇ ਦੀ ਪਨਾਹੀ ਬਦਾਦ। ਤੁਰਾ ਤਰਕ ਤਾਜ਼ੀਬ ਮਕਰੋ ਰਿਆ, ਮਰਾ ਚਾਰ ਸਾਜ਼ੀਬ ਸਿਦਕੋ ਸਫਾ। ਨਜ਼ੇਬਤ ਤੁਰਾ ਨਾਮ ਔਰੰਗਜ਼ੇਬ, ਜ਼ ਔਰੰਗਜ਼ੇਬਾਨ ਯਾਬਦ ਫਰੇਬ। ਕਿ ਤਸਬੀਹਤ ਅਤ ਸੁਜਾ ਰਿਸ਼ਤਾ ਬੇਸ, ਕਜ਼ਾਂ ਦਾਨ ਸਾਜ਼ੀ ਵਜ਼ਾਂ ਦਾਮ ਖੇਸ਼। ਤੂੰ ਖਾਕੇ ਪਿਦਰ ਰੱਬ ਕਰਦਾਰ ਜਿਸ਼ਤ, ਬਖੂਨੇ ਬਰਾਦਰ ਬਦਾ ਦੀ ਸ਼ਰੇਸ਼ਤ। ਵਜ਼ਾਂ ਖਾਨ ਏ ਖਾਮ ਕਰਦੀ ਬਿਨਾ, ਬਰਾਏ ਦਰੇ ਦੌਲਤੇ ਖੇਸ਼ਰਾ। ਮਨਕ ਨੂੰ ਅਫਜ਼ਾਲ ਪੁਰਸ਼ੇ ਅਕਾਲ, ਕੁਨਮ ਜ਼ ਆਬੇ ਆਹਨ ਚੁਨਾ ਬੁਰਸ਼ਗਾਲ। ਕਿ ਹਰਗਿਜ਼ ਅਸਾਂ ਚਾਰ ਦੀਵਾਰ ਸ਼ੂਮ, ਨਿਸ਼ਾਨੀ ਨਮਾਨਤ ਬਰੀ ਪਾਕ ਬੂਮ। ਜ਼ ਕੋਹ ਦੱਕਨ ਤਸ਼ਨਾ ਕਾਮ ਆਮਦੀ, ਜ਼ ਮੈਵਾੜ ਹਮ ਤਲਖ ਜ਼ਾਮ ਆਮਦੀ। ਬਰੀ ਸੂਚੂ ਅਕਨੂ ਨਿਗਾਹਤ ਰਵਤ, ਕਿ ਆ ਤਲਖੀਓ ਤਿਸ਼ਨਗੀਅਤ ਰਵਤ। ਚੁਨਾ ਆਤਿਸ਼ੇ ਜ਼ੇਰ ਨਾਲਤ ਨਿਹਾਮ, ਜ਼ ਪੰਜਾਬ ਆਬਤ ਨ ਖੁਰਦੰਦ ਹਾਮ। ਚੇ ਸ਼ੁਦਗਰ ਸ਼ੁਗਾਲੇ ਬਮਕਰੋ ਰਿਆ, ਹਮੀ ਕੁਸ਼ਤ ਦੋ ਬੱਚਾਏ ਸ਼ੇਰ ਰਾ। ਚੂ ਸ਼ੇਰ ਜ਼ਿਆਂ ਜ਼ਿੰਦਾ ਮਾਨਦ ਹਮੀ, ਜ਼ ਤੂੰ ਇੰਤਕਾਮੇ ਸਤਾਨਦ ਹਮੀ। ਨ ਦੀਗਰ ਗਰਾਇਮ ਬਨਾਮੇ ਖੁਦਾਤ, ਕਿ ਦੀਦਮ ਖੁਦਾ ਓ ਕਲਾਮੇ ਖੁਦਾਤ। ਬਸੌਗੰਦ ਤੂੰ ਇਤਬਾਰੇ ਨ ਮਾਨਤ, ਮਰਾਜ਼ੁਜ਼ ਬਸ਼ਮਸ਼ੀਰ ਕਾਰੇ ਨ ਮਾਨਤ। ਤੂੰ ਹੀ ਗੁਰਗੇ ਬਾਰਾਂ ਕਸ਼ੀਦਾ ਅਗਰ, ਨਹਮ ਨੀਜ਼ ਸ਼ੇਰੇ ਜ਼ਦਾਮੇ ਬਦਰ। ਅਗਰ ਬਾਜ਼ ਗੁਫਤੋ ਸ਼ਨੀਦਤ ਬਮਾਸਤ, ਨੁਮਾਇਮ ਤੁਰਾ ਜ਼ਾਦਾਏ ਪਾਕ ਰਾਸਤ। ਬਮੈਦਾਨ ਦੋ ਲਸ਼ਕਰ ਸਫਾਰਾਂ ਸ਼ਵਨ, ਜ਼ਦੂਰੀ ਬਹਿਮ ਆਸ਼ਕਾਰਾਂ ਸ਼ਵਨ। ਮਿਆਨੇ ਦੋ ਮਾਨਤ ਦੋ ਫਰਸੰਗੇਰਾ, ਚੁਆਂ ਰਾਸਤ ਗਰਦਤ ਈ ਰਜ਼ਮਗਾ। ਅਜ਼ਾਂ ਪਸ ਦਰਾਂ ਅਰਸਾ ਏ ਕਾਰਜ਼ਾਰ, ਮਨਾਇਮ ਬਨਿਜ਼ਦੇ ਤੂੰ ਬਾਦੋ ਸੁਆਰ। ਤੂੰ ਅਜ਼ ਨਾਜ਼ੋ ਨਿਯਮਤ ਸਮਰ ਖੁਰਦਾਈ, ਜੇ ਜੰਗੀ ਜ਼ਵਾਨਾ ਨ ਬਰ ਖੁਰਦਾਈ। ਬਮੈਦਾਂ ਬਿਆਖੂਦ ਬਤੋਗੋ ਤਬਰ, ਮੁਕਨ ਖਲ ਕੇ ਖੱਲਾਕ ਜ਼ੇਰੋ ਜ਼ਬਰ।